ਅੱਜ ਚੁਗ ਚੁਗ ਅਟਲ ਦੀਨ ਦੁਨੀਆ ਦੇ ਵਾਲੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਹੈ ਇਸ ਮਹਾਨ ਪਾਵਨ ਪ੍ਰਕਾਸ਼ ਪੁਰਬ ਦੀਆਂ ਸਮੂਹ ਗੁਰੂ ਨਾਨਕ ਨਾਮ ਲੈਵਾ ਸਿੱਖ ਸੰਗਤ ਨੂੰ ਸਮੁੱਚੇ ਗੁਰੂ ਖਾਲਸਾ ਪੰਥ ਨੂੰ ਮੇਰੇ ਵੱਲੋਂ ਬਹੁਤ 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 ਵਧਾਈ ਇਹੋ ਪਾਵਨ ਦਿਹਾੜਾ ਹੈ ਜਦੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ रामसर साहिब ਦੇ સ્થાન ਦੇ ਉਤੇ ਭਾਈ ਗੁਰਦਾਸ ਜੀ ਨੂੰ ਲਖਾਰੀ ਲਾ ਕੇ ਤੁਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਪਿਰਤਰ ਬੀੜ ਨੂੰ ਤਿਆਰ ਕਰਵਾਇਆ ਤੇ ਭਾਦਰੂ ਸੁਦੀ 1 ਇਕਮ ਸੰਮਤ 1661 ਨੂੰ ਪਹਿਲੀ ਵੇਰ ਸਤਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਵਿਖੇ ਪ੍ਰਕਾਸ਼ ਕੀਤਾ ਤੇ ਬਾਬਾ ਬੁੱਢਾ ਸਾਹਿਬ ਜੀ ਨੂੰ ਤਾਬਿਆ ਗ੍ਰੰਥੀ ਨਿਯੁਕਤ ਕੀਤਾ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਪਹਿਲਾ ਪ੍ਰਕਾਸ਼ ਪੁਰਬ ਹੈ ਉਥੇ ग्रंथी स्थापना दिवस भी है क्योंकि आज दे देनी बाबा बुड्ढा साहब जी ਧੰਗੁਰ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹਜ਼ੂਰ ਤਾਬੇ ਬੈਠੇ और हुक्मनामा जिस हुक्म नु assi ਸਤਕਾਰ ਨਾਲ ਹੁਕਮਨਾਮਾ ਸਾਹਿਬ ਆਖਦੇ ਆ ਉਹ ਸਿੱਖ ਸੰਗਤ ਨੂੰ ਸੁਣਾਇਆ ਪੜ ਕੇ ਧੰਗੁਰ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਬਹੁਤ ਮਹਾਨ ਪਾਵਨ ਪਵਿੱਤਰ ਤੇ ਅੱਜ ਦੇ ਸਮੇਂ ਦੇ ਵਿੱਚ ਸੇਧ ਦੇਣ ਵਾਲੀ ਹੈ ਜਿੰਨਾ ਕੋਈ ਬਾਣੀ ਦੀ ਗਹਿਰਾਈ ਦੇ ਵਿੱਚ ਜਾਂਦਾ ਹੈ ਬਾਣੀ ਨੂੰ ਸਮਝਦਾ ਹੈ ਬਾਣੀ ਨੂੰ ਜਾਣਦਾ ਹੈ ਬਾਣੀ ਨਾਲ ਸਾਂਝ ਪਾਉਂਦਾ ਹੈ ਉਹ ਬਾਣੀ ਰੂਪ ਹੋ ਜਾਂਦਾ ਹੈ ਭਾਈ ਗੁਰਦਾਸ ਜੀ ਨੇ ਆਪਣੇ ਲਫ਼ਜ਼ਾਂ ਦੇ ਵਿੱਚ ਆਖਿਆ ਕਿ ਜੈਸੇ ਤੋ ਸਕਲ ਨੇ ਤ ਸਪੂਰਨ ਸਮੁੰਦਰ ਵਿਖੇ ਹੰਸ ਮਰਜੀਵ ਨਿਛੈ ਪ੍ਰਸਾਦ ਪਾਵਈ ਤੈਸੇ ਗੁਰਬਾਣੀ ਵਿਖੇ ਸਕਲ ਪਦਾਰਥ ਹੈ ਜੋਈ ਜੋਈ ਖੋਜੈ ਸੋਈ ਸੋਈ ਨਿਪਜਾਵਈ ਜਿਵੇਂ ਸਮੁੰਦਰ ਦੇ ਵਿੱਚ ਬਹੁਤ ਪਾਣੀ ਹੈ ਲੇਕਿਨ ਜਦੋਂ ਉਸ ਪਾਣੀ ਦੀਆਂ ਗਹਿਰਾਈਆਂ ਦੇ ਵਿੱਚ ਕੋਈ ਜਾਂਦਾ ਹੈ ਤੇ ਉਸ ਨੂੰ ਬੜੀਆਂ ਦੁਰਲਭ ਕੀਮਤੀ ਵਸਤੂਆਂ ਜਿਹੜੀਆਂ ਨੇ ਉਹ ਦੇਖਣ ਨੂੰ ਮਿਲਦੀਆਂ ਨੇ ਲੱਭਦੀਆਂ ਨੇ ਐਵੇਂ ਜਦੋਂ ਕੋਈ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਪਵਿੱਤਰ ਬਾਣੀ ਦਾ ਖੋਜੀ ਬਣਦਾ ਹੈ ਉਸ ਨੂੰ ਵਿਚਾਰਦਾ ਹੈ ਉਸ ਨੂੰ வாਚਦਾ ਹੈ ਉਹ ਜੀਵਨ ਦੇ ਵਿੱਚ ਸਫਲਤਾ ਵੱਲ ਵਧਦਾ ਹੈ ਬਾਦਾਂ ਬਿਬਾਦਾਂ ਤੋਂ ਉੱਪਰ ਉੱਠ ਕੇ ਵਿਕਾਰਾਂ ਤੋਂ ਉੱਪਰ ਉੱਠ ਕੇ ਉਹ ਪਰਮੇਸ਼ਵਰ ਦੇ ਨਾਲ ਆਪਣੀ ਗੂੜ ਸਾਂਝ ਪਾਉਂਦਾ ਹੈ। ਖੋਜੀ ਉਪਜਾਇਬਾਦੀ ਵਿਰਸ ਹੈ। ਜਿਹੜਾ ਖੋਜ ਕਰਦਾ ਹੈ ਜਿਹੜਾ ਭਾਲ ਕਰਦਾ ਹੈ ਉਹ ਉਪਜ ਜਾਂਦਾ ਹੈ। ਔਰ ਜੋ ਵਿਵਾਦ ਕਰਦਾ ਹੈ ਉਹ ਬਿੰਸ ਜਾਂਦਾ ਹੈ। ਧੰਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਬਾਣੀ ਦਾ ਮਹਾਨ ਫਲਸਫਾ ਸਾਨੂੰ ਸੁਚੱਜੀ ਜੀਵਨ ਜਾਂਚ ਜਿਉਣ ਦੀ ਸਿੱਖਿਆ ਦਿੰਦਾ ਹੈ। ਔਰ ਇਸ ਦੇ ਨਾਲ ਹੀ ਇਹ ਸਾਡਾ ਰੇਹਬਰ ਹੈ ਸਾਡੇ ਸਤਿਗੁਰੂ ਹੈ ਸਾਡਾ ਅਟੁੱਟ ਵਿਸ਼ਵਾਸ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਤੇ ਕਿ ਸਿੱਖ ਦੀ ਸੁਣਦਾ ਹੈ ਸਿੱਖ ਦੀ ਬੇਨਤੀ ਨੂੰ ਪ੍ਰਵਾਨ ਵੀ ਕਰਦਾ ਹੈ ਬਸ ਸਿੱਖ ਦੀ ਆਸਥਾ ਸਿੱਖ ਦੇ ਸ਼ਰਧਾ ਸਿੱਖ ਦਾ ਵਿਸ਼ਵਾਸ ਕਵੀ ਨਿਹਾਲ ਸਿੰਘ ਵਾਂਗੂ ਮੌਕਾ ਤੋਂ ਭਰੋਸਾ ਇੱਕ ਗ੍ਰੰਥ ਮਹਾਰਾਜ ਪਰ ਸਿੱਖ ਦਾ ਭਰੋਸਾ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਉੱਤੇ ਹੋਣਾ ਚਾਹੀਦਾ ਹੈ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਸਮੁੱਚੀ ਬਾਣੀ ਦਾ ਇੱਕ ਇੱਕ ਲਫ਼ਜ਼ ਇੱਕ ਇੱਕ ਅੱਖਰ ਸਾਡੇ ਲਈ ਸਤਿਕਾਰਤ ਪ੍ਰੇਰਨਾ ਸਰੋਤ ਹੈ। ਔਰ ਅੱਜ ਦੇ ਨੌਜਵਾਨ ਵਰਗ ਨੂੰ ਖਾਸ ਤੌਰ ਦੇ ਉੱਤੇ ਜਿਹੜਾ ਸਿੱਖ ਨੌਜਵਾਨ ਹੈ। ਜੋ ਇੱਕ ਬੇਚੈਨੀ ਦੇ ਆਲਮ ਦੇ ਵਿੱਚ ਗੁਜ਼ਰ ਰਿਹਾ ਹੈ। ਜੋ ਇੱਕ ਅਜੀਬ ਜਿਹੀ ਹਾਲਾਤ ਜਿਹੜੀ ਹੈ ਉਹ ਮਹਿਸੂਸ ਹੋਇਆ ਆਪਣੇ ਨਾਲ ਦੇਖਦਾ ਹੈ। ਠੱਗਿਆ ਠੱਗਿਆ ਮਹਿਸੂਸ ਕਰ ਰਿਹਾ ਹੈ। ਜੇ ਕੋਈ ਰਸਤਾ ਨਹੀਂ ਨਾ ਨਜ਼ਰ ਆ ਰਿਹਾ ਕੋ ਸਮਝ ਨਹੀਂ ਆ ਰਹੀ ਕਿਧਰ ਜਾਈਏ ਕਿਧਰ ਨਾ ਜਾਈਏ ਤਾਂ ਮੈਂ ਇਹੋ اپੀਲ ਕਰਾਂਗਾ ਕਿ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਪੱਲਾ ਫੜਨਾ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੇ ਤੁਹਾਡੀ ਜੀਵਨ ਨਈਆ ਨੂੰ ਜਿਹੜਾ ਹੈ ਉਹ ਪਾਰ ਲੈ ਜਾਣਾ ਔਰ ਤੁਸੀਂ ਇੱਕ ਖੂਬ ਸੂਰਤ ਅਮਲ ਵਾਲ ਬਦ ਹੋਗੇ ਤੇ ਆਪਣੀਆਂ ਨਸਲਾਂ ਲਈ ਬਿਹਤਰ ਜਿਹੜਾ ਹੈ ਉਹ ਸੰਕਲਪ ਵਿਕਲਪ ਛੱਡ ਕੇ ਜਾਓਗੇ ਤੇ ਜੇ ਅਸੀਂ ਅੱਜ ਦੇ ਦੌਰ ਦੇ ਵਿੱਚ ਕਾਮਯਾਬੀਆਂ ਵੱਲ ਨਾ ਵਧੇ ਕਾਮਯਾਬੀਆਂ ਹਾਸਲ ਨਾ ਕੀਤੀਆਂ ਔਰ ਨਾਕਾਮ ਸਾਹਿਬ ਹੀ ਬੇਚੈਨ ਹੀ ਜ਼ਿੰਦਗੀ ਤੋਂ ਤੁਰ ਗਏ ਕਿ ਸਾਡੀਆਂ ਨਸਲਾਂ ਜਿਹੜੀਆਂ ਨੇ ਉਹ ਕਦੇ ਕਾਮਯਾਬੀ ਨੂੰ ਤੱਕ ਨਹੀਂ ਸਕਣਗੀਆਂ ਅੱਗੇ ਵਧਿਏ ਧੰਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਵਨ ਬਾਣੀ ਦੇ ਲੜ ਲੱਗੀਏ ਸਬਤ ਸੁਰਤ ਹੋਈਏ ਦਸਤਾਰ ਧਾਰੀ ਹੋਈਏ ਔਰ ਹਰ ਸਿੱਖ ਚਾਹੇ ਉਹ ਬੀਬੀ ਹੈ ਬਸੁਰ ਹੈ ਬੱਚਾ ਹੈ ਨੌਜਵਾਨ ਹੈ ਉਹ ਤੁਨ ਗੁਰ ਗ੍ਰੰਥ ਸਾਹਿਬ ਦੇ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦੇ ਲਾਲ ਰੱਗ ਕੇ ਆਪਣਾ ਲੋਕ ਸੁਖੀ ਤੇ ਪਰਲੋਕ ਸੁਹਿਲਾ ਕਰ ਸਕਦਾ ਹੈ ਔਰ ਕਰਨ ਦਾ ਯਤਨ ਕਰੇ